ਅੱਜ ਸ਼ਿਵਰਾਤਰੀ ਦੇ ਤਿਉਹਾਰ ਮੌਕੇ ਗੁਰਦਾਸਪੁਰ ਜ਼ਿਲ੍ਹੇ ਦੇ ਇਤਿਹਾਸਿਕ ਕਸਬਾ ਕਲਾਨੌਰ ਦੇ ਪ੍ਰਾਚੀਨ ਸ਼ਿਵ ਮੰਦਿਰ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਸ਼ਰਧਾਲੂ ਨਤਮਸਤਕ ਹੋਏ। ਦੇਰ ਰਾਤ ਤੱਕ ਸ਼ਰਧਾਲੂਆਂ ਦੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲੀਆਂ। ਉੱਥੇ ਹੀ ਇਸ ਸਾਲ ਸ਼ਰਧਾਲੂਆਂ ਦੇ ਵਿੱਚ ਵੱਖਰੀ ਹੀ ਖੁਸ਼ੀ ਤੇ ਉਮੰਗ ਨਜ਼ਰ ਆ ਰਹੀ ਸੀ। ਉੱਥੇ ਹੀ ਮੰਦਿਰ ਦੀ ਪ੍ਰਬੰਧਕ ਕਮੇਟੀ ਵੱਲੋਂ ਵੀ ਬਹੁਤ ਵਧੀਆ ਪ੍ਰਬੰਧ ਸ਼ਰਧਾਲੂਆਂ ਦੇ ਲਈ ਕੀਤੇ ਗਏ। ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਗਏ ਔਰ ਪਾਰਕਿੰਗ ਦੀ ਵੀ ਇੱਕ ਬਹੁਤ ਵਧੀਆ ਵਿਵਸਥਾ ਕੀਤੀ ਗਈ। ਸਾਰਾ ਦਿਨ ਹੀ ਲਗਭਗ ਵੱਖ-ਵੱਖ ਸਿਆਸੀ ਆਗੂ ਵੀ ਮੰਦਿਰ ਵਿੱਚ ਮੱਥਾ ਟੇਕ ਕੇ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨਜ਼ਰ ਆਏ। ਇਹਨਾਂ ਵਿੱਚ ਪ੍ਰਮੁੱਖ ਤੌਰ ਤੇ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਯੂਥ ਚੇਅਰਮੈਨ ਸ਼੍ਰੀ ਰੋਹਿਤ ਅਬਰੋਲ, ਆਮ ਆਦਮੀ ਪਾਰਟੀ ਦੇ ਹਲਕਾ ਡੇਰਾ ਬਾਬਾ ਨਾਨਕ ਇੰਚਾਰਜ ਗੁਰਦੀਪ ਰੰਧਾਵਾ ਤੇ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਪ੍ਰਮੁੱਖ ਸਨ। ਗੱਲਬਾਤ ਦੌਰਾਨ ਮੰਦਿਰ ਕਮੇਟੀ ਦੇ ਪ੍ਰਬੰਧਕਾਂ ਨੇ ਕਿਹਾ ਕਿ ਸੰਗਤਾਂ ਦੇ ਸਹਿਯੋਗ ਨਾਲ ਉਹਨਾਂ ਵੱਲੋਂ ਵੱਡੀ ਉਸਾਰੀ ਕੀਤੀ ਜਾ ਰਹੀ ਹੈ।
ਸਭ ਤੋਂ ਪਹਿਲਾਂ ਜੀ ਸਾਰੇ ਦੇਸ਼ ਵਿਦੇਸ਼ ਵਿੱਚ ਵਸਦੇ ਸਨਾਤਨੀਆਂ ਨੂੰ ਅੱਜ ਸ਼ਿਵਰਾਤਰੀ ਦੇ ਮੌਕੇ ਤੇ ਲੱਖ ਲੱਖ ਵਧਾਈ ਅਤੇ ਮੁਬਾਰਕਬਾਦ ਦਿੰਦਾ ਹਾਂ। ਅੱਜ ਮੈਂ ਕਲਾਨੌਰ ਵਿਖੇ, ਜੋ ਇੱਕ ਬਹੁਤ ਇਤਿਹਾਸਿਕ ਸ਼ਿਵਲਿੰਗ ਮਹਾਰਾਜ ਦਾ ਮੰਦਿਰ ਹੈ, ਪ੍ਰਭੂ ਸ਼੍ਰੀ ਭੋਲੇਨਾਥ ਦਾ ਮੰਦਿਰ ਹੈ, ਉੱਥੇ ਮੱਥਾ ਟੇਕਣ ਤੇ ਪਹੁੰਚੇ ਹਾਂ ਤੇ ਆਈ ਹੋਈ ਕਾਫੀ ਸੰਗਤ ਨੂੰ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਰਸ਼ ਵਾ ਇੱਥੇ। ਅੱਜ ਬਹੁਤ ਜ਼ਿਆਦਾ ਸੰਗਤ ਉਤਸ਼ਾਹਿਤ ਆ ਦਰਸ਼ਨ ਕਰਨ ਵਾਸਤੇ। ਤੁਸੀਂ ਦੇਖ ਸਕਦੇ ਹੋ ਕਿੱਡੀਆਂ ਕਿੱਡੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਸੋ ਅੱਜ ਸਾਰਾ ਦੇਸ਼ ਸ਼ਿਵਰਾਤਰੀ ਮਨਾ ਰਿਹਾ ਹੈ ਅਤੇ ਮੈਂ ਫਿਰ ਸ਼ਿਵਰਾਤਰੀ ਦੀ ਸਾਰੇ ਦੇਸ਼ ਵਾਸੀਆਂ ਨੂੰ ਇੱਕ ਵਾਰ ਤੋਂ ਫਿਰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ, ਹਰ ਹਰ ਮਹਾਦੇਵ।
ਸ਼ਿਵਜੀ ਮਹਾਰਾਜ ਵੱਲੋਂ ਪਵਿੱਤਰ ਸ਼ਹਿਰ ਕਲਾਨੌਰ, ਜਿਹੜਾ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ, ਮੈਂ ਉਹਨਾਂ ਦੇ ਸ਼ਿਵਰਾਤਰੀ ਦੇ ਦਿਹਾੜੇ ਤੇ ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਮੈਂ ਦੇਖ ਰਿਹਾ ਰਸਤੇ 'ਚ ਆਉਂਦਿਆਂ ਇੰਨਾ ਉਤਸ਼ਾਹ, ਇੰਨੀ ਖੁਸ਼ੀ ਹੈ ਸ਼ਿਵਰਾਤਰੀ ਨੂੰ ਲੈ ਕੇ ਤੇ ਮੈਂ ਆਪਣੇ ਕੋਈ ਲਫ਼ਜ਼ ਨਹੀਂ ਐਸੇ ਜਿਹੜੇ ਆਪਣੇ ਮੂੰਹ 'ਚ ਸਿਫਤ ਕਰਨ ਜੋਗੇ ਕਿ ਕਿਹੜੇ ਕਿਹੜੇ ਲਫ਼ਜ਼ਾਂ ਨਾਲ ਸਿਫਤ ਕਰਾਂ। ਕਿਉਂ ਲੋਕ ਕਰਦੇ ਨੇ, ਕਿਉਂ ਲੋਕਾਂ ਦੀ ਇੱਥੇ ਆਸਥਾ ਮਨੋਕਾਮਨਾ ਪੂਰੀਆਂ ਹੁੰਦੀਆਂ ਤੇ ਉਹ ਜਦੋਂ ਕਿਸੇ ਦਾ ਵਿਸ਼ਵਾਸ ਬੱਝਾ ਹੋਵੇ ਤਾਂ ਉਹਦਾ ਇੱਕ ਅੰਡਰਸਟੂਡ ਹੀ ਹੈ ਕਿ ਲੋਕ ਉਸ ਤਿਉਹਾਰ ਨੂੰ ਉਹਨਾਂ ਦੇ ਆਪਣੇ ਵੱਡਿਆਂ ਗੁਰੂਆਂ ਪੀਰਾਂ ਦੇ ਜਿਹੜੇ ਦਿਨ ਨੇ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੇ ਨੇ। ਮੈਂ ਦੁਬਾਰਾ ਆਪਣੇ ਵੱਲੋਂ ਸਾਰਿਆਂ ਨੂੰ, ਦੇਸ਼ ਦੇ ਸੰਗਤਾਂ ਨੂੰ ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।
ਅੱਜ ਸਭ ਤੋਂ ਪਹਿਲਾਂ ਤੇ ਮੈਂ ਬੜਾ ਕਿਸਮਤ ਵਾਲਾ ਕਿ ਮੈਨੂੰ ਅੱਜ ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਤੇ ਸ਼ਿਵ ਮੰਦਿਰ ਕਲਾਨੌਰ ਵਿਖੇ ਪਹੁੰਚਣ ਦਾ ਮੌਕਾ ਮਿਲਿਆ ਔਰ ਇੱਥੇ ਨਤਮਸਤਕ ਹੋਏ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ। ਕੱਲ੍ਹ ਰਾਤ ਤੋਂ ਹੀ ਇੱਥੇ ਸੰਗਤਾਂ ਦੇ ਚਰਨ ਜਿਹੜੇ ਆ ਪੈ ਰਹੇ ਆ ਔਰ ਜਿੱਥੇ ਮੈਂ ਸਮੁੱਚੇ ਹੀ ਗੁਰਦਾਸਪੁਰ ਨੂੰ, ਪੰਜਾਬ ਨੂੰ ਔਰ ਵਿਸ਼ਵ ਨੂੰ ਇਹ ਵਧਾਈ ਦਿੰਦਾ ਅੱਜ ਦੇ ਸ਼ੁਭ ਦਿਹਾੜੇ ਤੇ, ਔਰ ਉਹਦੇ ਨਾਲ ਨਾਲ ਹੀ ਦਿਓਲ ਹਸਪੀਟਲ ਦੇ ਨਾਲ ਸਹਿਯੋਗ ਦੇ ਨਾਲ ਪ੍ਰੈਸ ਕਲੱਬ ਕਲਾਨੌਰ ਵੱਲੋਂ ਜੋ ਖੂਨਦਾਨ ਕੈਂਪ ਚਲਾਇਆ ਜਾ ਰਿਹਾ, ਉੱਥੇ ਵੀ ਮੈਂ ਪਹੁੰਚਣ ਦਾ ਮੌਕਾ ਮਿਲਿਆ ਔਰ ਬੜੀ ਮੈਡੀਕਲ ਕੈਂਪ ਜਿਹੜਾ ਚਲਾਇਆ ਜਾ ਰਿਹਾ, ਉਹ ਬੜੀ ਖੁਸ਼ੀ ਦੀ ਗੱਲ ਹੈ। ਔਰ ਕਿਉਂਕਿ ਜਿੱਥੇ ਸਾਰੇ ਸੰਗਤਾਂ ਇਕੱਠੀਆਂ ਹੁੰਦੀਆਂ ਨੇ, ਨਾਲ ਇੱਥੇ ਨਾਲ ਦੇ ਮਾਹੌਲ ਦੇ ਵਿੱਚ ਇੱਥੇ ਮੈਡੀਕਲ ਆਪਣੇ ਬਲੱਡ ਕੈਂਪ ਵੀ ਲੱਗਾ ਹੋਇਆ ਔਰ ਇੱਥੇ ਮੈਡੀਕਲ ਕੈਂਪ ਲੱਗਿਆ ਹੋਇਆ। ਬੜੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਹਸਪੀਟਲ ਵਾਲੇ ਅੱਗੇ ਆਉਂਦੇ ਆ ਔਰ ਨਾਲ ਸਮਾਜਿਕ ਲੋਕ ਜਿਨ੍ਹਾਂ ਨੇ ਸਮਾਜ ਨੂੰ ਸੇਧ ਦੇਣੀ ਆ, ਉਹ ਵੀ ਨਾਲ ਹੋ ਕੇ, ਕਲੱਬ ਹੋ ਕੇ ਤੇ ਅੱਜ ਇੱਥੇ ਸੇਵਾ ਕਰ ਰਹੇ ਆ। ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਔਰ ਇਹਨਾਂ ਦਾ ਖਾਸ ਤੌਰ ਤੇ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਇੱਥੇ ਆਉਣ ਤੇ ਸਨਮਾਨਿਤ ਕੀਤਾ। ਔਰ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਅਰਦਾਸ ਕਰਦਾ ਪ੍ਰਭੂ ਦੇ ਚਰਨਾਂ ਦੇ ਵਿੱਚ ਕਿ ਪ੍ਰਮਾਤਮਾ ਸਾਰਿਆਂ ਨੂੰ ਸੁਮੱਤ ਬਖਸ਼ੇ, ਤਾਕਤ ਬਖਸ਼ੇ, ਸਾਡੇ 'ਚ ਭਾਈਚਾਰਕ ਸਾਂਝ ਜਿਹੜੀ ਆ ਉਹ ਵੱਧਦੀ ਰਵੇ ਔਰ ਇਸੇ ਤਰ੍ਹਾਂ ਹੀ ਧਾਰਮਿਕ ਪਰਵ ਦੇ ਉੱਤੇ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਮੈਂ ਸਮਝਦਾ ਕਿ ਇਨਸਾਨ ਦੇ ਰੂਪ ਦੇ ਵਿੱਚ, ਸੰਗਤ ਦੇ ਰੂਪ ਦੇ ਵਿੱਚ ਅਸੀਂ ਸਾਰੇ ਪਰਵ ਜਿਹੜੇ ਮਨਾਉਂਦੇ ਰਹੀਏ। ਸੋ ਇੱਕ ਵਾਰ ਫੇਰ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ, ਸ਼ਿਵਰਾਤਰੀ ਤੇ ਸਮੁੱਚੀਆਂ ਸੰਗਤਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ।
ਲੋਕ ਸਭਾ ਚੋਣਾਂ ਆ ਰਹੀਆਂ, ਕੋਈ ਕਾਮਨਾ ਕੀਤੀ ਗਈ ਹੈ?
ਮੇਰੇ ਖਿਆਲ ਜਿਸ ਜਗ੍ਹਾ ਤੇ ਖੜੇ ਆ, ਇੱਥੇ ਮੈਂ ਕੋਈ ਵੀ ਰਾਜਨੀਤਿਕ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਜੇ ਤੁਸੀਂ ਪੁੱਛਿਆ ਆ, ਪਰ ਜਿਸ ਜਗ੍ਹਾ ਤੇ ਖੜੇ ਆ, ਹਮੇਸ਼ਾ ਸਾਡੇ ਪਰਿਵਾਰ ਤੇ ਕਿਰਪਾ ਰਹੀ ਆ। ਜਿਸ ਤਰ੍ਹਾਂ ਦੀ ਕੋਈ ਕਿਰਪਾ ਹੋਈ, ਉਹ ਇੱਥੇ ਹੀ ਇਹ ਸੰਗਤਾਂ ਦੇ ਚਰਨਾਂ 'ਚ ਹੀ ਮਿਲਦੀ ਆ ਤੇ ਉੱਥੇ ਹੀ ਮਿਲਦੀ ਆਈ ਆ। ਸੋ ਇਹਦੇ ਤੇ ਮੈਂ ਕੋਈ ਪੋਲੀਟੀਕਲ ਟਿੱਪਣੀ ਨਹੀਂ ਕਰਨਾ ਚਾਹੁੰਦਾ।